ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਜੋ ਵੀ ਚੈਨਲ ਨਾਲ ਜੁੜੇ ਸਾਰੇ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲੱਗਦੇ ਬੈਲ ਬਟਨ ਨੂੰ ਦਬਾ ਕੇ ਆਲ ਸੈੱਟ ਕਰਨਾ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਓ, ਨਰਖ ਪਰਖ ਤਸੱਲੀ ਕਰਕੇ ਖਰੀਦਦਾਰੀ ਕਰਿਆ ਕਰੋ। ਠੀਕ ਹੈ ਜੀ। ਪਹੁੰਚੇ ਆ ਪਿੰਡ ਖੇਮਕਰਨ ਬਾਰਡਰ, ਜ਼ਿਲ੍ਹਾ ਲੱਗਦਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ। ਡਾਕਟਰ ਅਸ਼ਮਣੀ ਸ਼ਾਹ ਜੀ ਦੇ ਕੋਲ ਪਹੁੰਚੇ ਆ। ਤਿੰਨ ਵਹਿੜਾਂ ਏ, ਬੜੀਆਂ ਖੂਬਸੂਰਤ ਆ ਤੇ ਚੰਗੇ ਦੁੱਧ ਤੇ ਚੰਗੇ ਮਿਲਕ ਤੇ ਕੋਈ 20 15 ਪਲੱਸ ਸਾਰੀਆਂ ਹੈਗੀਆਂ ਵੈਰਾਈਟੀਆਂ, ਜਿੰਨੇ ਮਰਜ਼ੀ ਦੁੱਧ ਵਾਲੀ ਖਰੀਦ ਲਿਓ। ਕ੍ਰੋਸ ਅੰਗ ਦੇ ਵਿੱਚ ਆ। ਰੇਟ ਦੀ ਗੱਲ ਕਰੀਏ ਤੇ 6000 ਰੁਪਈਏ ਤੋਂ ਸਿਰਫ ਚਾਲੂ ਹੋਣਗੇ ਅੱਜ ਦੇ। ਠੀਕ ਆ। ਤਿੰਨ ਵਹਿੜਾਂ ਏ ਤੇ ਫੜ ਲਓ ਫੜ ਲਓ ਕਰਵਾ ਦੇਣੀ ਆ, ਡਾਕਟਰ ਸਾਹਿਬ ਕਹਿੰਦੇ ਆ। ਤੇ ਆਓ ਕਰੀਏ ਜਾਣਕਾਰੀ ਤੁਹਾਡੇ ਨਾਲ ਸਾਂਝੀ, ਬਣੇ ਰਹੋ ਐਂਡ ਤੱਕ ਜੀ। ਡਾਕਟਰ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਬਾ ਜੀ, ਆਇਆਂ ਨੂੰ ਜੀ।
ਧੰਨਵਾਦ ਜੀ, ਹੋਰ ਸੁਣਾਓ?
ਸ਼ੁਕਰ ਹੈ।
ਠੀਕ ਠਾਕ, ਚੜ੍ਹਦੀ ਕਲਾ ਜੀ?
ਹਾਂਜੀ ਹਾਂਜੀ, ਹੁਣ ਬਾਬਾ ਜੀ ਆਪ ਬੰਦ ਕਰ ਲਈਏ।
ਸ਼ੁਕਰ ਹੈ ਜੀ। ਠੀਕ ਆ ਜੀ, ਠੀਕ ਹੈ। ਚਲੋ, ਤੇ ਕਿੰਨੇ ਪਸ਼ੂ ਅੱਜ ਲੈ ਆਂਦੇ ਆ?
ਤੇ ਬਾਬਾ ਜੀ ਤਿੰਨ ਕੁ ਚਾਰ ਨਗ ਹੈਗੇ ਆ, ਨਿੱਕੇ ਨਿੱਕੇ ਦੋ ਤੇ ਦੋ ਵੱਡੇ ਆ।
ਠੀਕ ਹੈ, ਠੀਕ ਹੈ। ਐਡਰੈਸ ਕਰੀਏ ਕਿਹੜਾ ਨੋਟ?
ਐਡਰੈਸ ਆਪਣਾ ਜੀ ਪਿੰਡ ਖੇਮਕਰਨ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹੂੰ ਹੂੰ ਮੋਬਾਈਲ ਨੰਬਰ ਜੀ?
8196902120।
ਠੀਕ ਹੈ। ਸ਼ੁਰੂਆਤ 6000 ਤੋਂ ਕਰਨੀ ਆ ਤੇ ਜਾਂ ਨਹੀਂ ਇਹਨਾਂ ਤੋਂ ਕਰੀਏ, ਉਹ ਗਿਫਟ ਦੇ ਦਿਓ।
ਉਧਰੋਂ ਕਰ ਲੈਂਦੇ ਆ, ਇੱਧਰੋਂ ਕਰ ਲਓ, ਉਧਰੋਂ ਮਰਜ਼ੀ ਕਰ ਲਓ ਜੀ, ਇੱਕੋ ਗੱਲ ਹੀ।
ਠੀਕ ਆ।
ਹਾਂ
ਤੇ ਆਹ ਵੈੜ ਤੋਂ ਸ਼ੁਰੂਆਤ ਕਰੀਏ, HF ਤੋਂ ਹਨਾ, ਕ੍ਰੋਸ ਤੋਂ।
ਹਾਂਜੀ ਹਾਂਜੀ
ਬੜਾ ਸੋਹਣਾ ਥਣ ਥੂਣ ਆ, ਨਾੜਾਂ ਨੂੜਾਂ ਵੀ ਚੰਗੀਆਂ ਐ, ਚਮਕਦੀਆਂ, ਸੀਲ ਠੰਡੀ ਪੂਰੀ ਓਕੇ ਆ।
ਹਾਂਜੀ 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 ਹਾਂਜੀ
ਥਣ ਬੜਾ ਸੋਹਣਾ ਲੱਗਾ ਹਨਾ, ਨੋਕ ਵਾਲਾ।
ਹਾਂਜੀ।
ਦਿਨ ਕਿੰਨੇ ਕੁ ਲੈ ਜੂ ਤੁਹਾਡੇ ਅੰਦਾਜ਼ਾ?
ਬਾਬਾ ਜੀ ਮਤਲਬ ਹਫ਼ਤਾ ਖੰਡ ਖੜਦੀ ਆ ਤੇ ਬਾਕੀ ਮਹਾਰਾਜ ਕਿਰਪਾ ਕਰੇ, ਸਾਰਾ ਕੁਛ ਦੀਦਾ ਹੀ ਆ।
ਲੈ ਜੂ ਬਸ ਜੀ ਬਸ, ਹਰ ਕੋਈ ਸਿਆਣਾ ਏ।
ਹਾਂ ਹਾਂ ਜੀ, ਆਪਣੇ ਨਾਲੋਂ ਸਿਆਣੇ ਹੀ ਆ।
ਸੂਆ ਦੂਜਾ ਹੋਊ।
ਦੂਸਰੇ ਸੂਏ ਆ ਜੀ।
ਅੱਛਾ, ਤੋਰਾ ਤਾਰਾ ਕਰਵਾਈਏ ਚੈੱਕ।
ਸਾਰੇ ਭੈਣ ਭਰਾ ਆਪਣੇ ਨਾਲੋਂ ਸਿਆਣੇ ਆ ਜੀ।
ਹਾਂ, ਸਿਆਣੇ ਆ ਜੀ, ਸਿਆਣੇ ਆ। ਲਓ ਜੀ ਸੱਜਣੋ, ਇੱਕ ਹਫ਼ਤਾ ਬਾਕੀ ਸਮਾਂ ਰਹਿ ਗਿਆ, ਸਾਰੇ ਸੂਝਵਾਨ ਜੀ। ਵੈੜ ਚੰਗੀ ਆ, ਚਮਕ ਦਮਕ ਵਾਲੀ ਆ। ਠੀਕ ਆ ਜੀ। ਅਜੇ ਟਾਈਮ ਜਿਹੜੀ ਖੜਦੀ ਆ, ਥੱਲਿਓਂ ਥਲ ਥਲ ਕਰਦੀ ਫਿਰਦੀ ਆ। ਥਣ ਲੇਵਾ ਬਹੁਤ ਸੋਹਣਾ ਲੱਗਾ।
ਸੀਲ ਸਾਊ ਆ।
ਹਾਂ, ਵੱਡੀ ਆ, ਛੋਟੀ ਨਹੀਂ ਆ।
ਹਾਂਜੀ ਹਾਂਜੀ। ਥਣ ਵੇਖੋ ਨਾਲੇ ਬਾਬਾ ਜੀ ਕਿਹੜਾ ਕਿਹੜਾ ਲੱਗਾ,
ਹਾਂ,
ਗੇਟ ਗੇਟ ਦਾ ਥਣ ਲੱਗਾ।
ਬਾਕੀ ਪੂਰੀ ਥੱਲਿਓਂ ਬਣ ਠਣ ਕੇ ਸੂਗੀ ਕਰਮਾਂ ਵਾਲੀ, ਰੰਗ ਭਾਗ ਲਾ ਕੇ।
ਚਲੋ ਜੀ, ਹਫ਼ਤਾ ਖੰਡ ਖੜਦੀ ਆ ਬਾਬਾ ਜੀ।
ਹੂੰ ਹੂੰ ਪੂਰੇ ਪਟਾਕੇ ਪਾਊਗੀ।
ਹਾਂ ਹਾਂਜੀ ਹਾਂਜੀ।
ਕਿਆ ਬਾਤ ਹੈ।
ਵਾਹ ਜੀ ਵਾਹ। ਤੇ ਰੇਟ ਦੀ ਗੱਲ ਕਰੀਏ ਤੇ ਕਿੰਨਾ ਕੁ ਇਹਦਾ ਰਹਿ ਜਾਊ?
ਬਾਬਾ ਜੀ, ਆਪਣੇ ਰੇਟ ਹੋਣਗੇ ਜਿੰਨੇ ਵੀ ਫਿਕਸ, ਘੱਟ ਵੱਧ ਨਹੀਂ ਹੋਏਗਾ। ਠੀਕ ਆ ਨਾ ਜੀ? ਇਹ ਨਹੀਂ ਕਿ ਆਪਾਂ 90 ਮੰਗ ਕੇ ਆਖੀਏ ਉਹ ਆ ਨਾ, ਆਪਣੇ ਇੱਕੋ ਰੇਟ ਹੋਏਗਾ, ਜਿਹੜੇ ਵੀਰ ਨੂੰ ਚਾਹੀਦਾ ਉਹ ਫੋਨ ਕਰ ਦੇ। ਠੀਕ ਆ ਜੀ?
ਠੀਕ ਆ।
ਹਾਂਜੀ।
ਕਿੰਨਾ ਜੀ?
ਇਹ 60 ਦੀ ਵੈੜ ਦੇ ਦਿਆਂਗੇ।
ਹਾਂ ਤੇ ਨਾ ਹੀ?
ਹਾਂ, ਬਸ ਇੱਕੋ ਹੀ ਗੱਲ ਹੈ।
ਠੀਕ ਆ, ਚਲੋ ਓਕੇ ਆ।
ਆਪਾਂ ਇਹ ਨਹੀਂ ਕੋਈ 75 ਨਹੀਂ,
60,000 ਦੇ ਵਿੱਚ ਜਿਹੜਾ ਲੈ ਦੇ ਸੱਜਣੋਂ ਇਹਦਾ ਹੋ ਜਾਊਗਾ। ਵੈੜ ਚੰਗੀ ਆ।
ਕੋਈ 75 ਨਹੀਂ, ਚਲੋ 8 ਦਿਨ ਕੱਢਦੀ ਅਜੇ।
ਹਾਂ, ਕੱਢਦੇ ਅਜੇ ਪੁੜੇ ਪੜੇ ਨਹੀਂ ਕੋਈ ਖਾਸ ਕਿਸੇ। ਤੇ ਬਾਕੀ ਇੱਕ ਅੱਗੇ ਆ ਗਈ ਜਰਸੀ ਕ੍ਰੋਸ ਪਲੂਣ, ਹਨਾ?
ਇਹ ਪਹਿਲਣ ਆ ਜੀ, ਅਜੇ 4 ਦੰਦ ਆ, ਚੈੱਕ ਕਰ ਸਕਦਾ ਕੋਈ।
ਅੱਛਾ।
ਹਾਂਜੀ।
ਤੇ ਇਹ ਕਿੰਨਾ ਕੁ ਸਮਾਂ ਲੈਂਦੇ ਆ?
ਇਹ ਬਾਬਾ ਜੀ ਇੱਥੇ ਕੀ ਇਹਨੇ ਖੜਨਾ, ਹਫਤਾ ਖੰਡ ਹੀ ਲੈਂਦੀ ਹੈ।
ਅੱਛਾ ਅੱਛਾ, ਠੀਕ ਆ ਜੀ।
ਹਾਂ
ਤੋਰਾ ਕਰਵਾਈਏ ਇਹਦਾ ਵੀ ਚੈੱਕ। ਹਫਤਾ ਹਫਤਾ ਹੀ ਸੱਜਣੋਂ ਕੱਢਦੀਆਂ, ਵਹਿੜਾਂ ਚੰਗੀਆਂ।
ਹਾਂਜੀ ਹਾਂਜੀ। ਵੈੜ ਵੇਖੋ ਨਾਲ ਥਣ ਵੇਖੋ, ਵੈੜ ਥਣ ਵੇਖੋ ਪਹਿਲਣ ਦਾ।
ਹਾਂ, ਪੂਰੀ ਸੋਹਣੀ ਆ ਵੈੜ ਇਹ ਵੀ। ਨਹੀਂ, ਪੂਰੀ ਬੈਕਗਰਾਉਂਡ ਤਿਆਰ ਕਰਦੀ ਸੱਜਣੋ। ਵਾਹ, ਕੀ ਬਾਤ ਹੈ। ਥਣ ਵੀ ਚੰਗਾ।
ਚਲੋ ਜਿਹੜੀ ਖੜਦੀ ਹਫਤਾ ਖੰਡ ਉਹ ਤੇ ਹੈ ਹੀ ਆ ਜੀ।
ਖਾ ਕੇ ਲੈ ਜਾਣਾ।
ਤੇ ਬਾਕੀ ਵੈੜ ਸੋਹਣੀ ਆ, ਸੀਲ ਸਾਊ ਆ।
ਹਾਂ ਜੀ, ਲਓ ਜੀ।
ਬਾਕੀ ਸਾਰੇ ਭੈਣ ਭਰਾ ਸਿਆਣੇ ਆ। ਹੈਂ।
ਪੂਰੇ ਪਟਾਕੇ ਪਾਊਗੀ, ਹਨਾ?
ਹਾਂਜੀ
ਲਓ ਜੀ, ਕੀ ਬਾਤ ਹੈ। ਕੀ ਰੇਟ ਰਹੇਗਾ ਜੀ?
ਬਾਬਾ ਜੀ, ਇਹਦਾ ਵੀ ਫਿਕਸ ਹੀ ਹੋਏਗਾ, 50 ਦੀ ਵੱਛੀ ਦਿਆਂਗੇ।
ਅੱਛਾ ਜੀ,
ਠੀਕ ਆ ਜੀ, ਨਾ ਕੋਈ 65 ਤੇ ਨਾ ਕੋਈ 70, 50,000 ਦੀ ਵੱਛੀ ਦਿਆਂਗੇ।
ਓਕੇ ਜੀ।
ਹਾਂਜੀ
ਲਓ ਸੱਜਣੋ, ਇਹ 50,000 ਤੇ ਉਹ 60 ਜੈਸ ਨੋ ਆ।
ਹਾਂਜੀ ਹਾਂਜੀ
ਅੱਗੇ ਇੱਕ ਹੁਣ ਫ੍ਰੀ ਤੁਹਾਨੂੰ ਤੋਹਫਾ ਦੇ ਦੇਣਾ, ਗਿਫਟ ਜਿਹਨੂੰ ਕਹਿ ਦਿਓ। ਠੀਕ ਆ।
ਹਾਂਜੀ।
6 ਕਿਲੋ ਦੁੱਧ ਆ।
ਬਾਬਾ ਜੀ, ਤਿੱਲੜ ਆ ਮਗਰਲੇ ਥਣ ਦੀ ਜਮਾਂਦਰੂ। ਠੀਕ ਆ ਜੀ, ਇਹ 6 ਕਿਲੋ ਦੁੱਧ ਦਿੰਦੀ ਆ ਦੋਵੇਂ ਟਾਈਮਾਂ ਦਾ।
ਠੀਕ ਆ।
ਤੇ ਇਹ ਆਪਾਂ 7000 ਰੁਪਏ ਦੀ ਹਾਂ ਨਾ ਦੇ ਦਿਆਂ, ਕੋਈ 9 ਨਹੀਂ, ਕੋਈ 8 ਨਹੀਂ।
7 ਦੀ।
ਦੇਖੋ ਜੀ, 6 ਕਿਲੋ ਦੁੱਧ 50 ਰੁਪਏ ਵਿੱਚ 9000 ਦਾ ਬਣਦਾ ਹੈ।
ਹਾਂ,
ਠੀਕ ਆ ਜੀ, ਤੇ ਖਰਚਾ 2000 ਕੱਢੋ, ਮਹੀਨੇ ਦੇ ਦੁੱਧ ਦੀ ਗਾਂ ਹੈ, 7000 ਦੀ ਗਾਂ ਦੇ ਦੇਣੀ, ਫਰੀ ਆ।
ਦੂਜੇ ਮਹੀਨੇ ਨੂੰ ਫ੍ਰੀ।
ਤੇ
ਚੱਲ ਹੋਰ ਛੱਡ ਦਿਓ ਇਹ 'ਚੋਂ ਭਾਵੇਂ 500 ਛੱਡ ਦਿਓ ਜੇ ਕੋਈ ਜ਼ਿਆਦਾ।
ਬਾਬਾ ਜੀ, ਆਪਾਂ ਗੱਲ ਹੀ ਉਹਨੇ ਇੱਕ ਕੀਤੀ ਆ, 500 ਛਡਾਉਣਾ ਤੇ ਹਫਤਾ ਫੰਡ ਸਾਨੂੰ ਚੋ ਲੈਂਦੇ ਤੇ 500 ਘੱਟ ਦੇ ਜਾਵੇ।
ਠੀਕ ਆ, ਚੱਲ ਕੋਈ ਨੀ। ਚਲੋ ਖੋਲੋ।
ਆਪਾਂ ਫਿਕਸ ਹੀ ਗੱਲ ਬਾਬਾ ਜੀ ਉਹਨੇ ਕਰਨੀ ਆ।
ਤੋਰਾ ਤਾਰਾ ਕਰਵਾ ਦਿਓ ਚੈੱਕ।
ਇਹ ਨਹੀਂ ਕਿ ਹੁਣ ਇਹ ਐਡੀ ਗਾਂ ਕਿਸੇ ਭੈਣ ਭਰਾ ਕੋਲ ਬੱਧੀ 28,000 ਮੰਗਣ ਡਿਆ, ਲਿਖ ਜਾਣੀ ਕੋਈ
ਇੱਕ ਸੱਜਣੋ ਆ ਬੀਟਲ ਨਸਲ ਦੀ ਬੱਕਰੀ ਵੀ ਹੈਗੀ ਆ, ਕਿਸੇ ਨੂੰ ਚਾਹੀਦੀ ਹੋਈ ਤੇ ਇਹ ਵੀ ਗੱਲ ਕਰ ਲੇ। ਰੇਟ ਇਹਦਾ ਵੀ ਜਾਇਜ਼ ਹੀ ਰਹੂਗਾ।
ਨਹੀਂ ਲਾ ਦੇ ਬਾਬਾ ਜੀ।
ਬੱਕਰੀ ਦਾ ਰੇਟ ਵੀ ਜਾਇਜ਼ ਰਹੂਗਾ?
ਹਾਂਜੀ ਹਾਂਜੀ, ਉਹ ਵੀ ਸਾਰਾ ਕੁਝ ਦੱਸ ਕੇ।
ਹਾਂ। ਲਓ ਜੀ, ਜਮਾਂਦਰੂ ਤੇ ਲੜ ਜੇ ਇੱਕ ਥਣ ਦੀ ਮਗਰਲੀ ਸਾਈਡ ਦੀ ਸੱਜਣੋ। ਤਿੰਨ ਥਣ ਜਿਹੜੇ ਓਕੇ ਆ ਬਿਲਕੁਲ। ਤੋਰਾ ਤਾਰਾ ਚੰਗਾ, ਵਹਿੜ ਪਾਨਿਆ। ਲਓ ਜੀ, ਸੂਆ ਤੀਜਾ ਕੁ ਹੋਊਗੀ।
ਚਲੋ ਕੋਈ ਦੂਜੇ ਗਿਣ ਲੇ, ਤੀਜੇ ਗਿਣ ਲੇ, ਚੌਥੇ ਗਿਣ ਲੇ, ਪੰਜਵੇਂ ਗਿਣ ਲੇ, ਜੋ ਕੁਝ ਹੈਗਾ ਸਾਹਮਣੇ ਆ।
ਲਓ ਜੀ। 7000 ਦੇ ਵਿੱਚ।
ਹਾਂ ਨਾ ਹੋਏਗੀ ਬਾਬਾ।
ਹਾਂ ਤੇ ਨਾ ਹੀ ਸੱਜਣੋ ਹੋਊਗੀ। 6 ਲੀਟਰ ਜਿਹੜਾ ਦੁੱਧ ਇਹਦੇ ਕੋਲ ਜਿਹੜਾ ਪੱਕਾ ਦੱਸ ਰਹੇ ਨੇ ਤੇ HF cross ਦੇ ਵਿੱਚ ਪੈਂਦੀ ਆ।
ਬਾਬਾ ਜੀ, ਦੂਜੀ ਬੇਨਤੀ ਹੈ ਵੀ ਸਾਡੇ ਘਰੋਂ ਦੁੱਧ ਮਿਣ ਕੇ ਲੈ ਕੇ ਜਾਵੇ। ਠੀਕ ਹੈ ਜੀ, ਮੈਂ ਕਿਸੇ ਦੇ ਘਰ ਦਾ ਜ਼ਿੰਮੇਵਾਰ ਨਹੀਂ। ਇੱਥੇ ਦੋ ਟਾਈਮ ਚਵਾਵਾਂਗੇ, ਮਨਾਵਾਂਗੇ, ਫਿਰ ਲੈ ਜਾਵੇ।
ਸਹੀ ਗੱਲ।
ਤੇ ਆਹ ਇੱਕ ਬੱਕਰੀ ਹੈ ਬਾਬਾ ਜੀ।
ਇਹ ਕਿੰਨੇ ਕੁ ਦੀ ਦੇ ਦੇਣੀ ਆਪਾਂ?
ਇਹ ਬਾਬਾ ਜੀ ਕਿਲੋ ਕੁ ਦੁੱਧ ਦੋ ਟਾਈਮਾਂ ਦਾ ਹੁਣ ਦਿੰਦੀ ਜੇ। ਤੇ ਇਹਨੂੰ ਕੋਈ 2 ਕੁ ਮਹੀਨਿਆਂ ਦੇ ਕਰੀਬ ਨਵੀਂ ਹੋਈ ਨੂੰ ਹੋ ਗਿਆ।
ਠੀਕ ਹੈ।
ਤੇ ਮੈਨੂੰ ਨਹੀਂ ਜੇ ਪਤਾ ਵੀ ਇਹ ਖਾਲੀ ਆ ਤੇ ਸੂਣ ਵਾਲੀ ਆ। ਜੇ ਕਿਸੇ ਭੈਣ ਭਰਾ ਨੂੰ ਲੈਣੀ ਆ, ਉਹ ਆਪਦੀ ਚੈੱਕ ਕਰਾ ਲਵੇ।
ਨੌਲੇਜ ਜਿਹਨੂੰ ਆਪਦੀ ਵੇਖ
ਆਪਦੀ ਚੈੱਕ ਕਰਾ ਲਵੇ, ਆਪਾਂ ਮੇਰੇ ਵੱਲੋਂ ਵਿਹਲੀ ਸਮਝ ਕੇ ਲਵੇ। ਹਾਂ। ਮੈਂ ਇਸ ਕਰਕੇ ਦੱਸਿਆ ਵੀ ਅਗਲਾ ਆਂਹਦਾ ਦੱਸਿਆ ਨਹੀਂ। ਹਾਂਜੀ।
ਤੇ ਕਿੰਨੇ ਕੁ ਦੀ ਦੇ ਦਾਂਗੇ?
ਇਹ 10,000 ਦੀ ਦੇ ਦਾਂਗੇ।
10,000 ਦੀ ਆਪਾਂ ਖਰੀਦ। ਠੀਕ ਹੈ। ਤੇ ਆਹ ਪਸ਼ੂ ਸੱਜਣੋ ਖਰੀਦਦਾਰੀ ਕਰਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।